ਹਾਂਜੀ ਦੋਸਤੋ, ਇਹ ਪਿਆ ਆਪਣਾ ਦਾਣਾ ਤੇ ਦਾਣਾ ਆਪਾਂ ਕਰ ਲਿਆ ਸੀ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਨੂੰ ਇਹਦੇ ਕੀ ਫਾਇਦੇ ਨੇ ਤੇ ਕਿੱਦਾਂ ਆਪਾਂ ਇਹਨੂੰ ਯੂਜ਼ ਕਰਨਾ, ਤੇ ਇਸ ਤੋਂ ਇਲਾਵਾ ਆਪਾਂ ਇਹਨੂੰ ਇਹਦੇ 'ਚ ਕੀ ਕੀ ਹੋਰ ਇਸਤੇਮਾਲ ਕਰਦੇ ਹਾਂ ਆਪਣੇ ਦਾਣੇ 'ਚ, ਉਹ ਜਾ ਕੇ ਆਪਾਂ ਦੱਸਾਂਗੇ ਅੱਗੇ ਵੀਡੀਓ 'ਚ। ਤੇ ਇਸ ਦਾਣੇ ਮਿਕਸ ਦੇ ਨਾਲ ਇੱਕ ਤੇ ਫਾਇਦਾ ਇਹਦਾ ਵੀ ਇੱਕ ਮਿਕਸ ਹੋ ਜਾਂਦਾ, ਜਿਹੜਾ ਚਾਹੇ ਆਪਣਾ ਘਰੇ ਬੰਦਾ ਰੱਖਿਆ ਹੋਇਆ, ਚਾਹੇ ਆਪਾਂ ਆਪ ਕਰਦੇ ਹਾਂ, ਚਾਹੇ ਆਪਣੇ ਬੱਚੇ ਕਰਦੇ ਹਨ, ਉਹਨਾਂ ਨੂੰ ਆਸਾਨ ਹੋ ਜਾਂਦਾ, ਕਿਉਂਕਿ ਆਪਾਂ ਆਪਣੇ ਪਸ਼ੂਆਂ ਵਾਸਤੇ ਅਲੱਗ-ਅਲੱਗ ਗੱਟਿਆਂ 'ਚੋਂ ਦਾਣਾ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ। ਠੀਕ ਹੈ ਜੀ। ਤੇ ਜਦੋਂ ਮਿਕਸ ਹੋਇਆ ਫਿਰ ਉਹਦੀ ਮਾਤਰਾ ਬਣਾ ਲੈਂਦੇ ਅਸੀਂ ਆਪਣੇ ਪਸ਼ੂਆਂ ਦੀ ਵੀ ਕਿੰਨੀ ਪਸ਼ੂ ਨੂੰ ਕਿੰਨੀ ਮਾਤਰਾ ਦੇਣੀ ਹੈ, ਕਿੰਨੀ ਮਾਤਰਾ ਦੇਣੀ ਆ, ਉਹ ਆਸਾਨ ਹੋ ਜਾਂਦਾ। ਬਾਕੀ ਤੁਸੀਂ ਬਣੇ ਰਹੋ ਵੀਡੀਓ ਨੂੰ, ਅੱਗੇ ਚੱਲ ਕੇ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਇਸਤੇਮਾਲ ਕਰਦੇ ਤੇ ਉਹਦੇ ਕੀ ਫਾਇਦੇ ਨੇ। ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੇ ਕਿ ਸਭ ਠੀਕ ਠਾਕ ਹੋਣਗੇ। ਤੇ ਦੋਸਤੋ, ਆਪਣਾ ਆਪਣੀ ਖਲ ਪਈ, ਚੂਰੀ ਪਈ ਹੋਈ ਹੈ, ਠੀਕ ਹੈ। ਤੇ ਇਹ ਨਾ ਆਪਾਂ ਦੋਸਤੋ ਮਿਕਸ ਕਰ ਲੈਂਦੇ ਸਾਰਾ ਕੁਝ, ਤੇ ਕਿਉਂਕਿ ਚੂਰੀ ਵੀ ਬਣਾ ਕੇ ਲਿਆਈ ਦੀ ਫੈਕਟਰੀ ਚੋਂ। ਤੇ ਹੁਣ ਮੰਨ ਲਓ ਵੀ ਜਿਵੇਂ ਗਾਈਆਂ ਫੀਡ ਵੀ ਯੂਜ਼ ਕਰਦੇ ਆਪਾਂ, ਠੀਕ ਹੈ, ਕਿਉਂਕਿ ਟ੍ਰਾਂਜੈਕਸ਼ਨ ਫੀਡ ਚੱਲ ਜਾਂਦੀ ਇਹਨਾਂ ਦੀ। ਤੇ ਵਿੱਚ ਹੀ ਆਪਾਂ ਇਹਦੇ ਕਰਤਾ ਚੋਕਰ, ਛਿਲਕਾ, ਚਨਾ ਚੂਰੀ, ਜਿਹਨੂੰ ਆਪਾਂ ਛੋਲਿਆਂ ਦੀ ਚੂਰੀ ਮਿਕਸ ਕਰ ਲਈ, ਵਿੱਚ ਸਾਰਾ ਕੁਝ ਮਿਕਸ ਕਰ ਲਿਆ, ਠੀਕ ਹੈ। ਘਰ ਦੀ ਬਣਾਈ ਚੂਰੀ ਮਿਕਸ ਹੋ ਗਈ, ਸਾਰਾ ਕੁਝ ਮਿਕਸ ਕਰਕੇ, ਫੀਡ ਮਿਕਸ ਕਰਕੇ ਨਾਲ ਆਪਾਂ ਇਹਦੇ ਨਾ ਨਮਕ ਪਾਉਣਾ ਤੇ ਪਾ ਦਿੰਦੇ ਹਾਂ, ਕਈ ਵਾਰੀ ਪਾਲ ਵੀ ਦਈਦਾ, ਠੀਕ ਆ, ਕਿਉਂਕਿ ਖੁਰਲੀਆਂ 'ਚ ਪਿਆ ਹੋਇਆ ਨਮਕ ਆਪਣੀਆਂ, ਹਰ ਇੱਕ ਖੁਰਲੀ, ਹਰ ਇੱਕ ਪਸ਼ੂ ਗਾੜੀ ਸੈਦਾ ਨਮਕ ਰੱਖਿਆ ਹੋਇਆ ਸਾਰਾ ਚੱਟਣ ਨੂੰ ਪਸ਼ੂਆਂ ਦੇ। ਦੂਸਰਾ ਆਪਾਂ ਨਾਲ ਯੂਜ਼ ਕਰਦੇ ਨੇ ਹੁੰਦੇ ਆ, ਮੇਥੀ ਵੀ ਪਾ ਲਈਦੀ ਆਪਾਂ, ਠੀਕ ਹੈ। ਮੇਥੀ ਦੇ ਨਾਲ ਤਾਰਾ ਮੀਰਾ ਵੀ ਪਾਈਦਾ, ਜ਼ਰੂਰ ਪਾਉਂਦੇ ਹਾਂ ਅਸੀਂ ਪਸ਼ੂਆਂ ਨੂੰ, ਠੀਕ ਹੈ ਜੀ। ਤੇ ਉਹਨਾਂ ਨੂੰ ਫਿਰ ਆਪਾਂ ਮਿਕਸ ਕਰਕੇ ਸਾਰਾ ਵਿੱਚ ਮਿਕਸ ਕਰਕੇ ਤੇ ਆਪਾਂ ਹਰ ਇੱਕ ਪਸ਼ੂ ਨੂੰ ਫਿਰ ਇਦਾਂ ਹੀ ਜਿੱਦਾਂ ਜਿੱਦਾਂ ਇਹਨਾਂ ਨੂੰ ਜਿੰਨੀ ਚਾਹੀਦਾ ਤੇ ਉਹ ਹਿਸਾਬ ਨਾਲ ਫਿਰ ਆਪਾਂ ਮਿਕਸ ਕਰਕੇ ਪਾਈ ਦਈਦਾ, ਠੀਕ ਹੈ। ਤੇ ਦੋਸਤੋ, ਹੁਣ ਜੇ ਆਪਾਂ ਹਿਸਾਬ ਲਾਈਏ, ਜੇ ਹੁਣ ਮਿੱਠਾ ਸੋਡਾ, ਮਿੱਠੇ ਸੋਡੇ ਦੇ ਬੜੇ ਫਾਇਦੇ ਨੇ, ਠੀਕ ਹੈ। ਉਹਦੇ ਨਾਲ ਐਸਿਡਿਟੀ ਨਹੀਂ ਬਣਦੀ, ਠੀਕ ਹੈ, ਪਾਚਨ ਵਧੀਆ ਰਹਿੰਦਾ ਤੇ ਉਹਦੇ ਨਾਲ ਦੁੱਧ ਵੀ ਵੱਧਦਾ, ਠੀਕ ਹੈ। ਜਿਵੇਂ ਪਸ਼ੂ ਨਹੀਂ ਪਚਦਾ ਤਾਂ ਕਈ ਵਾਰੀ ਪੇਟ ਫੁੱਲ ਜਾਂਦਾ, ਉਹਨੂੰ ਵੀ ਸਹੀ ਕਰਦਾ, ਠੀਕ ਹੈ। ਉਹ ਪਤਾ ਹੀ ਹੈ ਸਾਰਿਆਂ ਨੂੰ ਵੀ ਮਿੱਠੇ ਸੋਡੇ ਦੇ ਕੀ ਫਾਇਦੇ ਆ। ਫਿਰ ਮੇਥੀ ਲਾ ਲਓ, ਮੇਥੀ ਦੇ ਬੜੇ ਫਾਇਦੇ ਨੇ। ਮੇਥੀ ਦੇ ਮੰਨ ਲਓ ਬਾਬਾਦੀ ਨਹੀਂ ਹੁੰਦੀ, ਇਹ ਵੱਡੀ ਤੇ ਗੈਸ ਹੋ ਗਈ, ਬਾਬਾਦੀ ਹੋ ਗਈ, ਇਹ ਦੂਰ ਕਰਦੀ ਹੈ ਮੇਥੀ, ਠੀਕ ਹੈ। ਜਿਵੇਂ ਪਸ਼ੂ ਦੀ ਤਵੱਚਾ ਹੋ ਗਈ ਨਾ, ਜਿਹੜਾ ਸਰੀਰ ਉੱਤੇ ਬੋਡੀ ਹੋ ਗਈ, ਮੰਨ ਲਓ ਤਵੱਚਾ ਹੋ ਗਈ ਜਿਹਨੂੰ ਆਪਾਂ ਕਹਿੰਦੇ ਹਾਂ, ਚਮੜੀ ਹੋ ਗਈ, ਉਹ ਖੁਰਦਰੀ ਹੋ ਜਾਂਦੀ ਹੈ, ਉਹ ਉਹ ਉਹਨੂੰ ਸਹੀ ਕਰਦੀ ਹੈ, ਪਸ਼ੂ ਦੇ ਉੱਤੇ ਸ਼ਾਈਨਿੰਗ ਲਿਆਉਂਦੀ ਹੈ ਮੇਥੀ। ਬੜੇ ਫਾਇਦੇ ਮੇਥੀ ਦੇ, ਤਾਂ ਵਿੱਚ ਪਾਈ ਦੀ ਆਪਾਂ। ਤੇ ਉਸ ਤੋਂ ਬਾਅਦ ਤਾਰਾ ਮੀਰਾ ਦੇ ਵੀ ਦੋਸਤੋ ਬੜੇ ਫਾਇਦੇ। ਤਾਰਾ ਮੀਰਾ ਤੇ ਲਾ ਲਓ ਪਸ਼ੂਆਂ 'ਚ ਮੰਨ ਲਾ ਖੁਜਲੀ ਲਾ ਲਓ, ਚਿੱਚੜ ਲਾ ਲਓ, ਪਿੱਸੂ ਲਾ ਲਓ, ਠੀਕ ਆ, ਤੇ ਜਿਵੇਂ ਵਾਲ ਵੂਲ ਝੜਦੇ ਪਸ਼ੂਆਂ ਦਾ, ਉਹ ਵੀ ਠੀਕ ਕਰ ਦਿੰਦੀ ਆ, ਠੀਕ ਹੈ। ਤੇ ਦੁੱਧ ਵੀ ਵੱਧਦਾ ਪਸ਼ੂਆਂ ਦਾ। ਤਾਰਾ ਮੀਰਾ ਨਾਲ ਪਸ਼ੂ ਦਾ ਜਿਹੜਾ ਕਹਿ ਦਿੰਦੇ ਹੁੰਦੇ ਆ ਆਪਾਂ ਪਾਚਨ ਸ਼ਕਤੀ, ਜਿਹੜਾ ਹੁੰਦਾ ਲੀਵਰ ਸਹੀ ਕਰਦਾ, ਠੀਕ ਆ। ਕਿਉਂਕਿ ਪਸ਼ੂ ਜਦੋਂ ਲੀਵਰ ਸਹੀ ਹੋਊਗਾ, ਪਾਣੀ ਸਹੀ ਪੀਊਗਾ, ਤੇ ਆਟੋਮੈਟਿਕ ਹੀ ਪਸ਼ੂ ਬਿਮਾਰ ਹੋਣ ਤੋਂ ਬਚੂਗਾ, ਠੀਕ ਹੈ। ਹੁਣ ਜਿਵੇਂ ਆਪਣੇ ਨਾ ਲਾ ਲਓ ਪਿੱਛੇ ਬੱਕਰੇ ਦੇ ਗੋਡਿਆਂ 'ਚ ਪਾਣੀ ਪੈਣ ਲੱਗ ਪਿਆ ਸੀ, ਬੱਕਰੀ ਦੇ ਪੈਣ ਲੱਗ ਪਿਆ, ਤੇ ਉਹ ਵਿੱਚੋਂ ਮੰਨ ਕੇ ਚੱਲ ਗਰਮੀ ਥੋੜ੍ਹਾ ਜਿਹਾ ਸਮਾਨ ਜਿਹਾ ਅਸੀਂ ਪਾਇਆ ਨਹੀਂ ਇੱਕ ਦੋ ਵਾਰੀ, ਤੇ ਉਹਨਾਂ ਨਾਲ ਇਹ ਬਿਮਾਰੀਆਂ ਹੋਣ ਲੱਗ ਪਈਆਂ ਸੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸ਼ੁਰੂ ਕਰਤਾ ਤੇ ਆਟੋਮੈਟਿਕ ਹੀ ਉਹੀ ਪਸ਼ੂ ਵੇਲਾ ਸਹੀ ਹੋਣ ਲੱਗ ਪਏ, ਸਹੀ ਹੋਣ ਲੱਗ ਪਏ। ਕਿਉਂਕਿ ਇਹ ਨਾ ਦੋਸਤੋ, ਇਹ ਦੇਸੀ ਨੁਕਤੇ ਨੇ, ਆਪਾਂ ਪਾਉਂਦੇ ਨਹੀਂ, ਕਰਦੇ ਨਹੀਂ, ਠੀਕ ਹੈ। ਆਪਾਂ ਥੋੜ੍ਹੀ ਜਿਹੀ ਮਿਹਨਤ ਤੋਂ ਭੱਜਦੇ ਹਾਂ ਵੀ ਕੀ ਮਿਕਸ ਕਰਾਂਗੇ, ਕਿੱਥੋਂ ਲਵਾਂਗੇ, ਕੀ ਕਰਾਂਗੇ, ਤੇ ਆਪਾਂ ਚੱਕੋ ਮਾਰਕੀਟ ਦੀ ਫੀਡ ਜਾਂ ਮਾਰਕੀਟ ਦੀ ਚੂਰੀ ਲਿਆ ਕੇ ਸਿੱਧੀ ਪਸ਼ੂ ਨੂੰ ਪਾ ਲਏ। ਫਿਰ ਉਸ ਤੋਂ ਬਾਅਦ ਫਿਰ ਆਪਾਂ ਨੂੰ ਭੱਜਣਾ ਪੈਂਦਾ ਮੈਡੀਕਲ ਵੱਲ। ਇਹ ਤਾਂ ਬਣੀ ਆ, ਮੈਡੀਕਲ ਵੱਲ ਜਾਣਾ ਪੈਂਦਾ ਆਪਾਂ ਨੂੰ ਜਦੋਂ ਪਸ਼ੂਆਂ 'ਚ ਬਿਮਾਰੀ ਆ ਜਾਂਦੀ ਆ, ਕਿਉਂਕਿ ਉਹਦੇ 'ਚ ਹੁਣ ਕੀ ਖਾਦਾਂ ਸਪਰੇਆਂ ਵਾਲੀਆਂ, ਖਾਦ ਖੂਦਾਂ ਵਾਲੀਆਂ, ਤੇ ਫਿਰ ਉਹ ਕਦੀ ਲੀਵਰ ਟੋਨਿਕ ਦਿਓ ਜੀ, ਉਹਨੂੰ ਕੈਲਸ਼ੀਅਮ ਦਿਓ ਜੀ, ਤੇ ਉਹਨੂੰ ਫਲਾਣੇ ਇੰਜੈਕਸ਼ਨ ਲਾਓ ਜੀ। ਪਹਿਲਾਂ ਜੇ ਆਪਾਂ ਇਹ ਚੀਜ਼ਾਂ ਕਰੀ ਜਾਵਾਂਗੇ ਨਾ, ਦੇਸੀ ਨੁਕਤੇ ਘਰ ਦੇ ਬਣਾਈਆਂ ਹੋਈਆਂ, ਮੇਥੀ ਲਾ ਲਓ, ਤਾਰਾ ਮੀਰਾ ਲਾ ਲਓ, ਮਿੱਠਾ ਸੋਡਾ ਤੇ ਨਮਕ ਹੋ ਗਿਆ, ਇਹ ਇਹ ਤਾਂ ਦੇਸੀ ਨੁਕਤੇ ਨੇ। ਉਧਰ ਮੰਨ ਲਾ ਵੀ ਆਪਾਂ ਜਵੈਣ ਜਵੂਨ ਵੀ ਆਪਾਂ ਪਾ ਲਈ ਦੀ ਆ ਕਈ ਵਾਰੀ ਪਸ਼ੂਆਂ ਨੂੰ, ਠੀਕ ਆ। ਤੇ ਇਹ ਜਿਹੜੀਆਂ ਆਪਣੀਆਂ ਰਸੋਈ 'ਚ ਚੀਜ਼ਾਂ ਪਈਆਂ ਤੇ ਇਹ ਪਸ਼ੂਆਂ ਨੂੰ ਪਾਉਣ ਨੂੰ ਬੜਾ ਫਾਇਦਾ ਹੁੰਦਾ। ਗੁੜ ਵੀ ਦੋਸਤੋ ਬੜੇ ਫਾਇਦੇ ਕਰਦਾ ਪਸ਼ੂਆਂ 'ਚ, ਠੀਕ ਆ। ਗੁੜ ਵੀ ਜ਼ਰੂਰੀ ਆ, ਦਾਣੇ 'ਚ ਗੁੜ ਵੀ ਮਿਕਸ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਗੁੜ ਪਸ਼ੂਆਂ 'ਚ ਕਹਿੰਦਾ ਐਨਰਜੀ ਪੈਦਾ ਕਰਦਾ, ਠੀਕ ਹੈ, ਦੁੱਧ ਦੀ ਮਾਤਰਾ ਵਧਾਉਂਦਾ। ਤੇ ਕਿਉਂਕਿ ਦੋ ਗੁੜ 'ਚ ਕਹਿੰਦੇ ਹੁੰਦੇ ਨੇ ਕੈਲਸ਼ੀਅਮ, ਫਾਸਫੋਰਸ, ਆਇਰਨ, ਇਹ ਇਹਦੀ ਮਾਤਰਾ ਹੁੰਦੀ ਹੈ, ਤਾਂ ਕਰਕੇ ਫਿਰ ਇਹ ਨਾ ਪਸ਼ੂ ਦੁੱਧ ਦੀ ਮਾਤਰਾ ਨੂੰ ਵਧਾ ਦਿੰਦਾ, ਠੀਕ ਹੈ। ਤੇ ਇੱਕ ਉਹਦੇ 'ਚ ਐਨਰਜੀ ਆ ਜਾਂਦੀ ਹੈ ਤੇ ਕੈਲਸ਼ੀਅਮ ਹੁੰਦਾ, ਕੈਲਸ਼ੀਅਮ ਦੇ ਨਾਲ ਤੁਹਾਨੂੰ ਪਤਾ ਫਿਰ ਦੁੱਧ ਦੀ ਮਾਤਰਾ ਵਧੂ, ਨਾਲੇ ਫੈਟ ਵਧੂ। ਦੋਸਤੋ ਨਾਲੇ ਨਾ ਜਿਹੜੇ ਆਪਾਂ ਦੇ ਜਿਵੇਂ ਅਜਵਾਇਣ, ਸੌਂਫ, ਇਹ ਆਪਾਂ ਕਾੜ੍ਹੇ 'ਚ ਵੀ ਕੰਮ ਲੈ ਲੈਂਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਹਲਦੀ, ਹਲਦੀ ਵੀ ਬੜੀ ਜ਼ਰੂਰੀ ਆ, ਠੀਕ ਹੈ। ਹਲਦੀ ਤਾਂ ਵੈਸੇ ਵੀ ਆਪਾਂ ਨੂੰ ਦਾਣਾ ਜਿਵੇਂ ਮਿਕਸ ਆ ਬਣਾਇਆ, ਇਹਦੇ 'ਚ ਆਪਾਂ ਨੂੰ ਪਾਉਣੀ ਚਾਹੀਦੀ ਜਿਹੜੀ ਸਾਬਤ ਹਲਦੀ ਹੁੰਦੀ ਜਿਹੜੀ ਆ, ਮੰਨ ਲਾ ਵੀ ਸਾਬਤ ਹੁੰਦੀ, ਫਿਰ ਪੀਸ ਪੀਹ ਕੇ ਤੁਹਾਨੂੰ ਪਾ ਲਏ, ਕਿਉਂਕਿ ਹਲਦੀ ਨਾ ਨਾ ਤੇ ਹੁਣ ਜਿਵੇਂ ਸਰਦੀਆਂ ਨੇ ਜ਼ੁਕਾਮ, ਖਾਂਸੀ, ਬੁਖਾਰ ਇਹ ਆਮ ਪਸ਼ੂਆਂ 'ਚ ਆਉਂਦਾ ਨਹੀਂ ਗਾ ਹਲਦੀ ਪਾਉਣ ਨਾਲ, ਠੀਕ ਹੈ। ਇਹ ਬੜਾ ਫਾਇਦਾ। ਤੇ ਆਪਾਂ ਇਹ ਚੀਜ਼ਾਂ ਨਾ ਯੂਜ਼ ਕਰਦੇ ਕੁਰਦੇ ਰਹੇ ਰਹੇ ਆ, ਠੀਕ ਹੈ। ਪ੍ਰਮਾਤਮਾ ਦੀ ਦਇਆ ਵੀ ਬਹੁਤ ਘੱਟ ਆ ਆ ਜਿਹੜੇ ਸਿਆਲ 'ਚ ਨਾ ਮੇਰੇ ਕੋਲ ਡਾਕਟਰ ਨੇ ਬਹੁਤ ਬਹੁਤ ਘੱਟ ਆਇਆ ਆਪਣੇ ਫਾਰਮ 'ਤੇ, ਬਹੁਤ ਆਇਆ ਕੀ ਮਤਲਬ ਆਇਆ ਹੀ ਨਹੀਂ ਕੁੱਲ ਮਿਲਾ ਕੇ ਤਾਂ। ਤੇ ਕਿਉਂਕਿ ਨਾ ਤਾਂ ਬੁਖਾਰ ਇਹੋ ਜਿਹੀਆਂ ਚੀਜ਼ਾਂ ਆਈਆਂ, ਮੈਂ ਇਹੋ ਜਿਹੇ ਫਾਰਮੂਲੇ ਚਲਾਉਂਦਾ ਰਹਿੰਦਾ ਦੇਸੀ ਜਿਹੇ, ਠੀਕ ਹੈ। ਆਪਣੇ ਪਸ਼ੂਆਂ ਨੂੰ ਦਾਣੇ ਜਿਹੇ you use ਕਰਦੇ ਰਹਿੰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਹੁਣ ਜਿਵੇਂ ਕਟੜੂ ਨੇ, ਕਟੜੂ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਆਪਾਂ ਜਿਵੇਂ ਘਰ ਦਾ ਤੇਲ ਤੇ ਲੱਸੀ ਦਿਓ, ਠੀਕ ਹੈ, ਉਹਦੇ ਨਾਲ ਕੀੜੇ ਮਰਨਗੇ, ਬੱਚੇ ਦੀ ਗਰੋਥ ਜ਼ਿਆਦਾ ਹੋਊਗੀ। ਤੇ ਇਹ ਜਿਹੜੇ ਆਪਣੇ ਰਸੋਈਆਂ 'ਚ ਪਏ ਨੇ, ਬੜੇ ਬੜੇ ਜ਼ਰੂਰੀ ਆ ਦੋਸਤੋ। ਫਿਰ ਆਪਾਂ ਨੂੰ ਮਾਰਕੀਟ ਦੇ ਜਿਹੜੇ ਪ੍ਰੋਡਕਟ ਹੈ, ਇਹਨਾਂ ਨੂੰ ਯੂਜ ਜ਼ਿਆਦਾ ਯੂਜ ਕਰਨ ਦੀ ਲੋੜ ਹੀ ਪੈਂਦੀ, ਜ਼ਿਆਦਾ ਇਸਤੇਮਾਲ ਕਰਨ ਦੀ ਯੂਜ ਲੋੜ ਹੀ ਨਹੀਂ ਪੈਣੀ, ਠੀਕ ਹੈ। ਤੇ ਕਿਉਂਕਿ ਜੇ ਆਪਾਂ ਦੇਸੀ ਨੁਕਤੇ ਕਰਾਂਗੇ ਤੇ ਆਪਾਂ ਉਹਨਾਂ ਤੋਂ ਛੁਟਕਾਰਾ ਪਾ ਲਾਂਗੇ, ਕਿਉਂਕਿ ਚਲੋ ਮਿਲਰ ਮਿਕਸਚਰ ਤਾਂ ਜਿੱਦਾਂ ਆਪਾਂ ਗਾਵਾਂ ਦੇ ਫਾਰਮ ਕਰਦੇ ਜੋ ਬਹੁਤ ਜ਼ਰੂਰੀ ਹੈ, ਕਿਉਂਕਿ ਮਿਲਰ ਮਿਕਸਚਰ ਪਸ਼ੂਆਂ ਦੇ ਅੱਗੇ, ਕਿਉਂਕਿ ਜੇ ਆਪਾਂ ਨਵਾਂ ਦੁੱਧ ਕਰਨੇ ਪਸ਼ੂਆਂ ਨੂੰ ਅੱਗੇ ਆਹੋ ਬੱਚੇ ਲੈਣੇ ਆ, ਫਿਰ ਆਪਾਂ ਨੂੰ ਮਿਲਰ ਮਿਕਸਚਰ ਪਾਉਣਾ ਬਹੁਤ ਜ਼ਰੂਰੀ ਹੈ। ਤੇ ਚਲੋ ਇਹ ਸੀ ਆਪਣੇ, ਹੋਰ ਤੇ ਕੀ ਆਪਾਂ ਇਹ ਹੀ ਆ ਚਾਰ ਪੰਜ ਸੱਤ ਜਿਹੜੀਆਂ ਆਈਟਮਾਂ ਹੈਗੀਆਂ, ਜੇ ਪਾਈ ਜਾਓ ਬਥੇਰੀਆਂ, ਜ਼ਿਆਦਾ ਕੁਝ ਕਰਨ ਦੀ ਲੋੜ ਹੀ ਨਹੀਂ, ਠੀਕ ਹੈ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਪਾਈਏ ਡਰੰਮਾਂ 'ਚ ਤੇ ਆਪਣਾ ਦਾਣਾ ਤਿਆਰ ਹੋ ਗਿਆ। ਅਗਲੀ ਵਾਰ ਜਦੋਂ ਪਾਵਾਂਗੇ ਨਾਲ ਆਪਾਂ ਹਲਦੀ ਵੀ ਪਾਵਾਂਗੇ ਜ਼ਰੂਰ।